ਹੈ ਤੁਹਾਡਾ ਆਪਣੇ ਚੈਨਲ ਤੇ। YouTube ਤੇ ਆਪਾਂ ਦੂਜੀ ਵਾਰ live ਆਏ ਆਂ। ਹੋਰ ਸਾਰੇ ਠੀਕ ਨੇ? ਵਧੀਆ। ਜਿਹੜੇ ਜਿਹੜੇ ਸੱਜਣ ਮਿੱਤਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਧੰਨਵਾਦ। ਤੇ ਜਿਹੜਿਆਂ ਨੇ ਨਹੀਂ ਕੀਤਾ, ਜਰੂਰ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜਰੂਰ ਕਰਿਓ। ਇੱਕ ਇੱਕ ਕਲਿੱਕ ਦੀ ਜ਼ਰੂਰਤ ਹੈ ਆਪਾਂ ਨੂੰ। ਤੇ ਬਹੁਤ ਸਾਰੇ ਸੱਜਣ ਮਿੱਤਰ ਆਪਣੀਆਂ ਵੀਡੀਓ ਦੇਖ ਦੇਖ ਕੇ ਜਿਹੜੇ ਸ਼ਾਰਟ ਨੇ, ਉਹਨਾਂ ਤੇ ਕਮੈਂਟ ਕਰੀ ਜਾਂਦੇ ਹੈਗੇ। ਆਪਾਂ ਤੁਹਾਨੂੰ ਦੱਸ ਦਈਏ, ਆਪਾਂ ਕਾਪੀ ਪੇਸਟ ਕਰੀਆਂ ਹੋਈਆਂ ਹੈਗੀਆਂ ਵੀਡੀਓ ਫੇਸਬੁੱਕ ਤੋਂ। ਕੋਈ ਕੁਛ ਲਿਖ ਦਿੰਦਾ, ਕੋਈ ਕੁਛ ਲਿਖ ਦਿੰਦਾ। ਬਾਕੀ ਪਿੱਛੇ ਬੈਕ ਸਾਈਡ ਤੇ ਆਪਣੀ ਵੀਡੀਓ ਵੀ ਕੁਝ ਪਰਸੈਂਟ ਚੱਲਦੀ ਹੈ, ਉਹਦੇ ਤੋਂ ਥੋੜ੍ਹਾ ਜਿਹਾ ਸਮਝਿਆ ਕਰੋ। ਆਪਣਾ ਕੋਈ ਉਹਨਾਂ ਨਾਲ ਲੈਣ ਦੇਣ ਨਹੀਂ ਹੈਗਾ, ਆਪਾਂ ਸਿਰਫ ਉਹਨਾਂ ਦੀ ਵੀਡੀਓ ਯੂਜ ਕੀਤੀ ਹੈ ਆਪਣੇ ਸਬਸਕ੍ਰਾਈਬਰ ਵਧਾਉਣ ਵਾਸਤੇ। ਇਹ ਕੋਈ ਖਾਸ ਵੱਡੀ ਗੱਲ ਨਹੀਂ ਹੁੰਦੀ ਹੈਗੀ, ਆਪਾਂ ਕੋਈ ਉਲਟੇ ਪੁਲਟੇ ਕੰਮ ਨਹੀਂ ਕੀਤੇ ਹੈਗੇ। ਜੇ ਤੁਹਾਨੂੰ ਵੀ ਯੂਜ ਕਰਨੀ ਆਉਂਦੀ ਹੈ ਇਸ ਤਰ੍ਹਾਂ ਐਡੀਟਿੰਗ ਵਗੈਰਾ ਕਰਕੇ, ਤੁਸੀਂ ਵੀ ਕਰ ਸਕਦੇ ਹੋ। ਤੇ ਉਸ ਤੇ ਕਮੈਂਟ ਮੈਂ ਪੜ੍ਹੇ ਹੈਗੇ, ਬਾਕੀ ਆਪਾਂ ਰਿਪਲਾਈ ਕਿਸੇ ਦਾ ਨਹੀਂ ਦਿੱਤਾ ਅਜੇ ਤੱਕ, ਕਿਉਂਕਿ ਉਹ ਹੋ ਸਕਦਾ ਵੀ ਮੂਰਖ ਬੰਦੇ ਹੀ ਹੋਣ ਜਿਹੜੇ ਕਮੈਂਟ ਕਰੀ ਜਾਂਦੇ ਹੈਗੇ, ਆਈ ਲਵ you ਜਾਨ, I miss you ਜਾਨ, ਆਈ ਇਸ ਤਰ੍ਹਾਂ ਦੀਆਂ ਕੁੜੀਆਂ, ਫਲਾਣੇ ਤਰ੍ਹਾਂ ਦੀਆਂ ਕੁੜੀਆਂ। ਵੀ ਬੰਦੇ ਦੀ ਜਾ ਕੇ ਪ੍ਰੋਫਾਈਲ ਤਾਂ ਚੈੱਕ ਕਰ ਲਿਆ ਕਰੋ, ਉਸ ਤੋਂ ਬਾਅਦ ਤੁਸੀਂ ਕਮੈਂਟ ਕਰਨ ਯੋਗ ਹੋ ਸਕਦੇ ਹੋ। ਮਹੀਨਾ ਡੇਢ ਹੋ ਗਿਆ, ਚੈਨਲ ਤਾਂ ਬਹੁਤ ਟਾਈਮ ਦਾ ਬਣਿਆ ਹੈਗਾ, ਸ਼ਾਇਦ 2019 ਦਾ ਹੀ ਬਣਿਆ ਹੋਇਆ ਹੈਗਾ, ਪੁਰਾਣਾ ਕਾਫੀ ਸਮੇਂ ਦਾ। ਬਾਕੀ ਜਿਵੇਂ ਜਿਵੇਂ ਨੌਲੇਜ ਆਈ ਗਈ, ਉਸੇ ਤਰ੍ਹਾਂ ਥੋੜ੍ਹਾ ਥੋੜ੍ਹਾ ਕੰਮ ਕਰਦੇ ਰਹੇ ਆਪਾਂ। ਹੁਣ ਜ਼ਿਆਦਾਤਰ ਆਪਣੀਆਂ ਗ੍ਰੀਨ ਸਕਰੀਨ ਵਾਲੀਆਂ ਵੀਡੀਓ ਸ਼ਾਰਟ ਹੁੰਦੇ ਹੈਗੇ ਜਾਂ ਕੱਟ ਸ਼ਾਰਟ ਹੁੰਦੇ ਹੈਗੇ। ਮੈਂ ਤਾਂ ਉਹਨਾਂ ਤੇ ਹੈਰਾਨ ਆ ਜਿਹੜੇ ਬੰਦੇ ਕਮੈਂਟ ਕਰੀ ਜਾਂਦੇ ਹੈਗੇ ਵੀ ਯਾਰ I miss you, ਆਈ ਫਲਾਣਾ ਢਮਕਾਣਾ, ਕੋਈ ਦਿਲ ਭੇਜੀ ਜਾਂਦਾ, ਕੋਈ ਕੁਛ ਭੇਜੀ ਜਾਂਦਾ ਹੈਗਾ। ਧੰਨਵਾਦ। ਵੀਡੀਓ 'ਚ, live 'ਚ ਜੇ ਕੋਈ ਜੁੜੇ, ਕੋਈ ਬਾਅਦ 'ਚ ਕੋਈ ਦੇਖੇ ਤਾਂ ਆਪਾਂ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ।